ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਥਾਣੇ ਦੇ ਨਜ਼ਦੀਕ ਪੈਣ ਵਾਲੇ ਪਿੰਡ ਕਾਂਸਲ ਦੇ ਵਿੱਚ ਦੇਰ ਰਾਤ ਦੱਸਿਆ ਜਾ ਰਿਹਾ ਹੈ ਗੋਲੀ ਚੱਲੀ ਹੈ। 12 ਬੋਰ ਦੀ ਰਫਲ ਦੇ ਨਾਲ ਗੋਲੀ ਚਲਾਈਆਂ ਗਈਆਂ ਨੇ। ਉਸ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਲੈ ਕੇ ਪੁਲਿਸ ਸਟੇਸ਼ਨ ਨਵਾਂ ਗਰਾਉਂ ਤੋਂ ਬਾਹਰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਤਿੰਨ ਨੌਜਵਾਨ ਹੁਣ ਰਿਮਾਂਡ ਲਿਆ ਜਾ ਰਿਹਾ। ਰਿਮਾਂਡ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਥਾਣੇ ਦੇ ਨਜ਼ਦੀਕ ਪੈਣ ਵਾਲੇ ਪਿੰਡ ਕਾਂਸਲ ਦੇ ਵਿੱਚ ਦੇਰ ਰਾਤ ਦੱਸਿਆ ਜਾ ਰਿਹਾ ਹੈ ਗੋਲੀ ਚੱਲੀ ਹੈ। 12 ਬੋਰ ਦੀ ਰਫਲ ਦੇ ਨਾਲ ਗੋਲੀ ਚਲਾਈਆਂ ਗਈਆਂ ਨੇ। ਉਸ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਇਸ ਨੂੰ ਲੈ ਕੇ ਪੁਲਿਸ ਸਟੇਸ਼ਨ ਨਵਾਂ ਗਰਾਉਂ ਤੋਂ ਬਾਹਰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਤਿੰਨ ਨੌਜਵਾਨ ਜਿਹੜੇ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਤੇ ਇਲਾਕੇ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਪੁਲਿਸ ਨੂੰ ਜਦੋਂ ਸੂਚਨਾ ਮਿਲਦੀ ਹੈ, ਉਸ ਤੋਂ ਬਾਅਦ ਲਗਾਤਾਰ ਪੁਲਿਸ ਉਹਨਾਂ ਦੀ ਤਫਤੀਸ਼ ਦੇ ਵਿੱਚ ਜੁਟ ਜਾਂਦੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਨਵਾਂ ਗਰਾਉਂ ਦੀ ਤਸਵੀਰ ਦਿਖਾ ਰਹੇ ਹਾਂ, ਜਿੱਥੇ ਕਿ ਉਹਨਾਂ ਤਿੰਨੇ ਨੌਜਵਾਨਾਂ ਦਾ ਨਾਮ ਜਿਹੜਾ ਪਹਿਚਾਣ ਹੈ, ਉਹ ਰਕੇਸ਼ ਕੁਮਾਰ, ਕੁਲਵਿੰਦਰ ਸਿੰਘ ਔਰ ਜਸਵੀਰ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ, ਜੋ ਕਿ ਤਿੰਨੇ ਜੰਮੂ ਦੇ ਰਹਿਣ ਵਾਲੇ ਸੀ। ਤੇ ਨਾਲ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਕਾਂਸਲ ਦੇ ਵਿੱਚ ਇੱਕ PG ਦੇ ਵਿੱਚ ਰਹਿੰਦੇ ਸੀ ਤੇ ਲਗਭਗ 6 ਮਹੀਨੇ ਦੇ ਕਰੀਬ ਤੋਂ ਜਿਹੜੇ PG ਦੇ ਵਿੱਚ ਰਹਿ ਰਹੇ ਸੀ। ਤੇ ਇਹ ਹੁਣ ਇਹਨਾਂ ਦੇ ਉੱਤੇ ਪੁਲਿਸ ਵੱਲੋਂ ਧਾਰਾ 336, 34 ਤੇ 25/27 ਆਰਮ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਤੇ ਦੱਸਿਆ ਜਾ ਰਿਹਾ ਕਿ ਇਹ ਤਿੰਨੇ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਸੀ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਹਵਾਈ ਫਾਇਰਿੰਗ ਕੀਤੀ ਗਈ ਹੈ। ਤੇ ਨਾਲ ਦੀ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਤਿੰਨ ਜਿਹੜੇ ਰੌਂਦ ਇਹਨਾਂ ਕੋਲ ਬਰਾਮਦ ਕੀਤੇ ਨੇ ਤੇ ਉਹ ਦੋ 12 ਬੋਰ ਦੀ ਰਫਲ ਜਿਹੜੀ ਪੁਲਿਸ ਨੇ ਬਰਾਮਦ ਕਰ ਲਈ ਹੈ। ਤੇ ਇਸ ਨੂੰ ਲੈ ਕੇ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਬਿਲਕੁਲ ਵਿਧਾਨ ਸਭਾ ਤੇ ਨਾਲ ਸੈਕਟਰੀਏਟ ਤੇ CM house ਦੇ ਬਿਲਕੁਲ ਨਜ਼ਦੀਕ ਪਿੰਡ ਕਾਂਸਲ ਹੈ, ਜਿੱਥੇ ਕਿ ਇਹ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਆਉਂਦਾ ਹੈ। ਤਾਂ ਇਸ ਨੂੰ ਲੈ ਕੇ ਇਲਾਕੇ ਦੇ ਵਿੱਚ ਜਦੋਂ ਪਤਾ ਲੱਗਿਆ ਕਿ ਇਸ ਤਰੀਕੇ ਦੀ ਜਿਹੜੀ ਫਾਇਰਿੰਗ ਹੋਈ ਹੈ, ਤਾਂ ਉਸ ਤੋਂ ਬਾਅਦ ਹਫੜਾ ਦਫੜੀ ਮਚ ਗਈ, ਤਾਂ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ, ਡਰ ਦਾ ਮਾਹੌਲ ਬਣ ਗਿਆ। ਤੇ ਪੁਲਿਸ ਲਗਾਤਾਰ ਮਾਮਲੇ ਦੇ ਵਿੱਚ ਜੁਟੀ ਹੋਈ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਵੱਲੋਂ ਪਤਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਕੋਲੋਂ 12 ਬੋਰ ਦੀ ਰਫਲ ਕਿੱਥੋਂ ਆਈ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਨਵਾਂ ਗਰਾਉਂ ਥਾਣੇ ਦਿਖਾ ਰਹੇ ਹਾਂ, ਕਿ ਪੁਲਿਸ ਵੱਲੋਂ ਆਰੋਪੀਆਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ। ਤਾਂ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਆਰੋਪੀਆਂ ਦੇ ਕੋਲੋਂ ਪੁੱਛਗਿੱਛ ਹੋਰ ਵੀ ਗੰਭੀਰ ਦੇ ਨਾਲ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ PG ਦੇ ਵਿੱਚ ਰਹਿ ਰਹੇ ਨੇ, ਕਿ ਉਸ PG ਮਾਲਕ ਨੇ ਇਹਨਾਂ ਦੀ ਕਰਾਈ ਦੀ ਪੁਲਿਸ ਦੇ ਵਿੱਚ ਨਹੀਂ ਜਾਂ ਨਹੀਂ। ਦੇ ਜਿਹੜੇ ਸਵਾਲ ਹੁਣ PG ਮਾਲਕ ਨੂੰ ਵੀ ਕੀਤੇ ਜਾ ਰਹੇ ਨੇ, ਕਿਉਂਕਿ ਕਾਫੀ ਜਿਹੜੇ ਇਸ ਤਰੀਕੇ ਦੇ ਨਾਲ ਦੱਸ ਦਿੰਦੇ ਆ ਕਿ ਭੀੜ ਭਾੜ ਵਾਲਾ ਇਲਾਕਾ ਨਵਾਂ ਗਰਾਉਂ ਵੀ ਹੈ ਜਾਂ ਫਿਰ ਇਹ ਗੱਲ ਕਰੀਏ ਕਾਂਸਲ ਵੀ ਹੈ, ਤਾਂ ਜ਼ਿਆਦਾ ਕਿਰਾਏਦਾਰ ਵੀ ਰਹਿੰਦੇ ਨੇ। ਤਾਂ ਉਸ ਨੂੰ ਲੈ ਕੇ ਵੀ ਜਿਹੜੇ ਲਗਾਤਾਰ ਇਹ ਸਵਾਲ ਖੜੇ ਹੁੰਦੇ ਨੇ ਕਿ ਵੈਰੀਫਿਕੇਸ਼ਨ ਪੁਲਿਸ ਵੱਲੋਂ ਇਹਨਾਂ ਲੋਕਾਂ ਦੀ ਜਾਂ ਕੀਤੀ ਹੈ ਜਾਂ ਨਹੀਂ, ਜਾਂ ਫਿਰ ਜਿਹੜੇ PG ਮਾਲਕ ਨੇ ਤਾਂ ਉਹਨਾਂ ਨੇ ਇਸ ਜਿਹੜੇ ਆਰੋਪੀ ਨੇ, ਇਹਨਾਂ ਦੀ ਪਹਿਚਾਣ PG ਮਾਲਕ ਨੇ ਵੈਰੀਫਿਕੇਸ਼ਨ ਕਰਾਈ ਹੈ ਜਾਂ ਨਹੀਂ, ਇਹ ਵੀ ਜਿਹੜੇ ਵੱਡੇ ਸਵਾਲ ਨੇ, ਕਿਉਂਕਿ ਨਵਾਂ ਗਰਾਉਂ ਦੇ ਵਿੱਚ ਚੰਡੀਗੜ੍ਹ ਦੇ ਨਜ਼ਦੀਕ ਹੋਣ ਕਾਰਨ ਕਾਫੀ ਲੋਕ ਬਿਨਾਂ ਵੈਰੀਫਿਕੇਸ਼ਨ ਤੋਂ ਰਹਿੰਦੇ ਨੇ, ਪਰ ਜੰਮੂ ਦੇ ਰਹਿਣ ਵਾਲੇ ਇਹ 6 ਮਹੀਨੇ ਤੋਂ ਕੀ ਬਿਨਾਂ ਵੈਰੀਫਿਕੇਸ਼ਨ ਤੋਂ ਰਹਿ ਰਹੇ ਸੀ ਜਾਂ ਨਹੀਂ, ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ। ਇਸ ਨੂੰ ਲੈ ਕੇ ਪੁਲਿਸ ਵੱਲੋਂ ਹੁਣ ਰਿਮਾਂਡ ਲਿਆ ਜਾ ਰਿਹਾ। ਰਿਮਾਂਡ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਹੋਰ ਕਿਹੜੇ ਕਿਹੜੇ ਆਰੋਪੀ ਇਹਨਾਂ ਦੇ ਨਾਲ ਰਹਿੰਦੇ ਸੀ ਜਾਂ ਫਿਰ ਹੋਰ ਕਿਸ ਦੇ ਉੱਤੇ ਇਹਨਾਂ ਦੇ ਵੱਲੋਂ ਕੋਈ ਫਾਇਰਿੰਗ ਤਾਂ ਨਹੀਂ ਕੀਤੀ ਗਈ ਜਾਂ ਕਿਸੇ ਨੂੰ ਧਮਕੀ ਤਾਂ ਨਹੀਂ ਦਿੱਤੀ ਗਈ, ਕਈ ਤਰ੍ਹਾਂ ਦੇ ਤਾਰ ਜਿਹੜੇ ਪੁਲਿਸ ਵੱਲੋਂ ਜੋੜੇ ਜਾ ਰਹੇ ਨੇ। ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਇਸ ਮਾਮਲੇ 'ਚ ਕੀ ਨਿਕਲਦਾ, ਤੁਹਾਨੂੰ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।